ਜਾ ਹੋਰ ਦੁਸੂਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ। ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਲੇ। ਜੇ ਤਿਸ ਨਦਰ ਨ ਆਵਈ ਤਾਂ ਬਾਤ ਨ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੂਝਈ ਜੇ ਤਿਸ ਗੁਣ ਕਰੇ। ਸੁਣੀਐ ਸਿੱਧ ਪੀਰ ਸੁਰਨਾਥ, ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋ ਪਤਾਲ, ਸੁਣਿਐ ਪੋ ਨ ਸਕੇ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬਰਮਾ ਇੰਦ, ਸੁਣਿਐ ਮੁਖ ਸਲਾਹਣ ਮੰਦ। ਸੁਣਿਐ ਜੋਗ ਜੁਗਤ ਤਨ ਭੇਦ, ਸੁਣਿਐ ਸਾਸਤ ਸਿਮਰਤ ਵੇਦ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ, ਸੁਣਿਐ ਅਠਸਠ ਕਾ ਇਸ਼ਨਾਨ। ਸੁਣਿਐ ਪੜ ਪੜ ਪਾਵੇ ਮਾਨ, ਸੁਣਿਐ ਲਾਗੇ ਸਹਿਜ ਧਿਆਨ।
Waheguru Ji ਕਾ ਖਾਲਸਾ, Waheguru Ji ਕੀ ਫਤਿਹ। ਮੈਂ ਸਮੂਹ ਸਾਧ ਸੰਗਤ ਨੂੰ ਬੇਨਤੀ ਕਰਨੀ ਚਾਹੁੰਦਾ ਜੋ ਕਿ ਲੁਧਿਆਣੇ ਲੁਧਿਆਣਾ ਟੋਲ ਪਲਾਜ਼ਾ ਫਲੋਰ ਫਿਲੌਰ ਦੇ ਨੇੜੇ ਜੋ ਕਿ ਮਾਤਾ ਗੁਜਰ ਕੌਰ Gurudwara Sahib ਸੇਵਾ ਚੱਲ ਰਹੀ ਹੈ ਨਸ਼ਾ ਮੁਕਤੀ Gurmat Vidyalaya ਦੀ, ਉਸ ਬਾਰੇ ਸੰਗਤ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ, ਕਿਉਂਕਿ ਲਗਭਗ ਸੱਤ ਤੋਂ ਅੱਠ ਸਾਲ ਹੋ ਗਏ ਸੇਵਾ ਨੂੰ ਚੱਲਦਿਆਂ। ਹੁਣ ਲੋੜ ਪਈ ਹੈ ਕਿ ਸੰਗਤ ਨੂੰ ਇਸ ਬਾਰੇ ਜਾਣੂ ਕਰਵਾਇਆ ਜਾਵੇ ਕਿ ਸੇਵਾ ਕਿਵੇਂ ਚੱਲ ਰਹੀ ਹੈ, ਕਿਉਂ ਇਸ ਸੇਵਾ ਨੂੰ ਅਸੀਂ ਕਰਨਾ ਸ਼ੁਰੂ ਕੀਤਾ ਜਾਂ ਚਲਾਇਆ ਇਸ ਅਸਥਾਨ ਨੂੰ। ਲਗ ਲਗਭਗ ਸੱਤ ਕੁ ਸਾਲ ਪਹਿਲਾਂ ਨਿਸ਼ਕਾਮ ਕੀਰਤਨ ਕਰਨਾ ਸ਼ੁਰੂ ਕੀਤਾ। ਅਸੀਂ ਕੀਰਤਨ ਕਰਦਿਆਂ ਕਰਦਿਆਂ ਕੁਝ ਸਿੰਘ ਸਾਡੇ ਨਾਲ ਰਹਿਣਾ ਸ਼ੁਰੂ ਕੀਤਾ, ਜਿਨ੍ਹਾਂ ਨੇ ਕੁਝ ਜਿਨ੍ਹਾਂ ਚੋਂ ਸਹਿਜਧਾਰੀ ਸਨ, ਹੌਲੀ ਹੌਲੀ ਗੁਰੂ ਵਾਲੇ ਬਣੇ। ਉਹਨਾਂ ਨੂੰ ਦੇਖਦਿਆਂ ਦੇਖਦਿਆਂ ਇੱਕ ਬਜ਼ੁਰਗ ਮਾਤਾ ਸਾਡੇ ਕੋਲ ਇੱਕ ਦਿਨ ਚੱਲ ਕੇ ਆਈ, ਕਾਫੀ ਜ਼ਿਆਦਾ ਗਰੀਬ ਔਰ ਦੁਖੀ, ਔਰ ਆ ਕੇ ਉਹਨੇ ਸਾਨੂੰ ਬੇਨਤੀ ਕੀਤੀ ਕਿ ਮੈਂ ਮੇਰਾ ਇੱਕੋ ਇੱਕ ਬੱਚਾ ਜਿਹੜਾ ਨਸ਼ੇ ਦੀ ਦਲਦਲ ਵਿੱਚ ਫਸ ਗਿਆ ਅਤੇ ਮੈਂ ਕਾਫੀ ਥਾਵਾਂ 'ਤੇ ਉਹਦਾ ਇਲਾਜ ਕਰਾ ਚੁੱਕੀ ਹਾਂ, ਪਰ ਉਹ ਠੀਕ ਨਹੀਂ ਹੋ ਰਿਹਾ ਅਤੇ ਇੱਕੋ ਇੱਕ ਮੇਰਾ ਬੱਚਾ, ਜੇ ਉਹਨੂੰ ਕੁਛ ਹੋ ਗਿਆ ਮੇਰਾ ਘਰ ਪੱਟਿਆ ਜਾਏਗਾ, ਇੱਕੋ ਇੱਕ ਮੇਰੇ ਜੀਣ ਦਾ ਸਹਾਰਾ ਹੈ ਅਤੇ ਕਿਰਪਾ ਕਰੋ ਜੇ ਤੁਸੀਂ ਮੇਰੇ ਬੱਚੇ ਨੂੰ ਆਪਣੇ ਨਾਲ ਰੱਖ ਲਓ ਅਤੇ ਉਹਦੀ ਜਾਨ ਬਚ ਜਾਏਗੀ ਅਤੇ ਮੇਰਾ ਮੇਰਾ ਘਰ ਆਬਾਦ ਹੋ ਜਾਏਗਾ, ਡੁੱਬਣੋਂ ਬਚ ਜਾਏਗਾ। ਮੇਰੀ ਗਰੀਬਣੀ ਦੀ ਦੌਲਤ, ਮੇਰਾ ਸਾਰਾ ਕੁਛ ਮੇਰਾ ਬੱਚਾ, ਤੁਸੀਂ ਉਹਦੀ ਜਾਨ ਬਚਾਓ। ਅਤੇ ਉਸੇ ਤਰ੍ਹਾਂ ਸਾਡੇ ਲਈ ਇਹ ਕੋਈ ਵੱਖਰੀ ਗੱਲ ਨਹੀਂ ਸੀ, ਕਿਉਂਕਿ ਪਹਿਲਾਂ ਵੀ ਨੌਜਵਾਨ ਆਉਂਦੇ ਸੀ, ਨਾਲ ਰਹਿੰਦੇ ਸੀ ਅਤੇ ਨਾਲ ਰਹਿ ਕੇ ਉਹ ਸੰਗਤ ਕਰਕੇ ਗੁਰੂ ਸਾਹਿਬ ਦੀ ਗੁਰੂ ਵਾਲੇ ਬਣ ਜਾਂਦੇ ਸਨ, ਗੁਰੂ ਸਾਹਿਬ ਦਾ ਗਿਆਨ ਸੁਣ ਕੇ। ਉਸੇ ਤਰ੍ਹਾਂ ਅਸੀਂ ਉਸ ਨੌ ਨੌਜਵਾਨ ਨੂੰ ਆਪਣੇ ਨਾਲ ਰੱਖਿਆ ਅਤੇ ਕੁਝ ਸਮਾਂ ਜਦੋਂ ਬੀ ਬੀਤਿਆ ਥੋੜ੍ਹਾ ਸਮਾਂ ਬੀਤਣ ਦੇ ਬਾਅਦ ਹੌਲੀ ਹੌਲੀ ਗੁਰੂ ਸਾਹਿਬ ਦੀ ਮਿਹਰ ਨਾਲ, ਕਿਉਂਕਿ ਬੰਦਾ ਜੰਮਦਾ ਨਸ਼ਾ ਨਹੀਂ ਕਰਦਾ, ਜਦੋਂ ਉਹਨੂੰ ਮਾੜੀ ਸੰਗਤ ਮਿਲਦੀ ਹੈ, ਮਾੜਿਆਂ 'ਚ ਬਹਿੰਦਾ, ਹੌਲੀ ਹੌਲੀ ਫਿਰ ਉਹਦੇ ਮਾੜੇ ਕੰਮ ਸ਼ੁਰੂ ਹੁੰਦੇ ਨੇ ਅਤੇ ਨਸ਼ਾ ਸ਼ੁਰੂ ਹੋ ਜਾਂਦਾ। ਇਸੇ ਤਰ੍ਹਾਂ ਜਦੋਂ ਉਹ ਨੌਜਵਾਨ ਸਾਡੇ ਨਾਲ ਉਹਨੇ ਰਹਿਣਾ ਸ਼ੁਰੂ ਕੀਤਾ, ਹੌਲੀ ਹੌਲੀ ਉਹਨੇ Gurbani ਸੁਣਨਾ ਸ਼ੁਰੂ ਕੀਤਾ, ਕੀਰਤਨ ਸੁਣਿਆ, ਫਿਰ ਗੁ- Gurbani ਨੂੰ ਪੜ੍ਹਨਾ ਸ਼ੁਰੂ ਕੀਤਾ। ਇਸੇ ਤਰ੍ਹਾਂ ਉਹਦੇ ਜੀਵਨ ਵਿੱਚ ਤਬਦੀਲੀ ਆਈ ਅਤੇ ਹੌਲੀ ਹੌਲੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਉਹਨੇ ਨਸ਼ੇ ਨੂੰ ਛੱਡਤਾ ਅਤੇ ਸੱਚੇ ਪਾਤਸ਼ਾਹ ਦੀ ਮਿਹਰ ਹੋਈ, ਗੁਰੂ ਵਾਲਾ ਬਣਿਆ। ਅਤੇ ਬੜਾ ਉਹਦੀ ਮਾਂ ਨੇ ਸਾਨੂੰ ਆ ਕੇ ਅਸੀਸਾਂ ਦਿੱਤੀਆਂ। ਇੰਨਾ ਪਿਆਰ ਜਾਂ ਉਹ ਇੱਕ ਮਾਹੌਲ ਸੀ, ਇੱਕ ਫੀਲਿੰਗ ਸੀ ਜਿਹੜੀ ਅਸੀਂ ਕਦੇ ਪਹਿਲਾਂ ਮੈਂ ਉਸ ਚੀਜ਼ ਨੂੰ ਫੇਸ ਨਹੀਂ ਸੀ ਕੀਤਾ। ਕਿਉਂ ਇੱਕ ਖੁਸ਼ੀ ਦੇ ਹੰਝੂ ਸੀ ਉਸ ਮਾਂ ਦੀਆਂ ਅੱਖਾਂ 'ਚ ਕਿ ਮੇਰਾ ਘਰ, ਮੇਰਾ ਬੱਚਾ ਬਚ ਗਿਆ। ਬੜੀਆਂ ਅਸੀਸਾਂ, ਅਣਮੁੱਲੀਆਂ ਅਸੀਸਾਂ ਉਸ ਮਾਂ ਨੇ ਸਾਨੂੰ ਦਿੱਤੀਆਂ। ਅਤੇ ਕੁਦਰਤੀ ਉਸ ਦਿਨ ਬਾਬਾ ਹਰਪ੍ਰਗਟ ਸਿੰਘ ਜੀ ਅੰਮ੍ਰਿਤਸਰ ਤੋਂ, ਜੋ ਕਿ ਜਿਨ੍ਹਾਂ ਕੋਲ ਰਹਿ ਕੇ ਅਸੀਂ Gurbani ਦੀ ਸੰਥਿਆ ਲਈ, ਉਹ ਕੁਦਰਤੀ ਸਾਡੇ ਕੋਲ ਆਏ ਹੋਏ ਸਨ ਅਤੇ ਉਹਨਾਂ ਨੇ ਪੁੱਛਿਆ ਵੀ ਇਹ ਕੀ ਕਹਾਣੀ ਹੈ, ਬੱਚੇ ਨੂੰ ਕੀ ਹੋਇਆ ਸੀ। ਅਸੀਂ ਦੱਸਿਆ ਕਿ ਮਾੜੇ ਹਾਲਾਤਾਂ ਦੇ ਵਿੱਚ ਇੱਦਾਂ ਮਾੜੀ ਸੰਗਤ ਕਰਕੇ ਨਸ਼ਾ ਕਰਦਾ ਸੀ ਅਤੇ ਇੱਦਾਂ ਇਹਨੇ ਨਾਲ ਰਹਿ ਕੇ ਸਾਡੇ ਨਸ਼ਾ ਛੱਡ ਦਿੱਤਾ। ਅਤੇ ਉਹਨਾਂ ਬੇਨਤੀ ਕੀਤੀ ਵੀ ਭਾਈ ਇੱਕ ਮਾਂ ਦਾ ਬੱਚਾ ਤਾਂ ਬਚ ਗਿਆ, ਪਰ ਲੱਖਾਂ ਹਜ਼ਾਰਾਂ ਐਸੀਆਂ ਮਾਵਾਂ ਨੇ ਜਿਨ੍ਹਾਂ ਦੇ ਬੱਚੇ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸੇ ਨੇ, ਉਹਨਾਂ ਨੂੰ ਕੌਣ ਬਚਾਏਗਾ? ਅਤੇ ਉਸ ਵਕਤ ਤਾਂ ਅਸੀਂ ਇਹ ਚੀਜ਼ ਨੂੰ ਨਹੀਂ ਸਮਝਿਆ ਕਿ ਮਹਾਂਪੁਰਖ ਕਿੱਧਰ ਇਸ਼ਾਰਾ ਕਰਦੇ ਨੇ, ਪਰ ਫਿਰ ਉਹਨਾਂ ਆਖਿਆ ਬਈ ਇੱਦਾਂ ਇੱਕ ਬੱਚੇ ਨੂੰ ਬਚਾਇਆ ਗੱਲ ਨਹੀਂ ਬਣਨੀ, ਸ਼ੁਰੂ ਕਰੋ ਸੇਵਾ, ਬਾਕੀ ਬੱਚੇ ਨੇ ਜਿਹੜੇ ਨੌਜਵਾਨ ਨੇ ਹੋਰ ਮਾਵਾਂ ਦੇ ਘਰ ਵੀ ਬਚਾਏ ਜਾਣ। ਅਤੇ ਮੈਂ ਉਹਨਾਂ ਨੂੰ ਬੇਨਤੀ ਕਰੀ ਵੀ ਇਹ ਸੇਵਾ ਕਿਵੇਂ ਸ਼ੁਰੂ ਕਰੀਏ, ਕਿੱਥੋਂ ਕਰੀਏ। ਅਤੇ ਅਸੀਂ ਉਸ ਵਕਤ ਆਪਣੇ ਘਰ ਦੇ ਬਾਹਰ ਖੜ੍ਹੇ ਸੀ ਅਤੇ ਉਹਨਾਂ ਕਿਹਾ ਆਪਣੇ ਘਰ ਤੋਂ ਸ਼ੁਰੂ ਕਰੋ। ਅਤੇ ਉਸ ਤੋਂ ਬਾਅਦ ਮੈਂ ਕੋਈ ਸਵਾਲ ਨਹੀਂ ਕੀਤਾ। ਗੁਰੂ ਸਾਹਿਬ ਨੇ ਜਿਵੇਂ ਕਹਿ ਲਓ ਵੀ ਆਪ ਮਿਹਰ ਕਰਕੇ ਸਿਰ 'ਤੇ ਹੱਥ ਰੱਖ ਕੇ ਸੇਵਾ ਸ਼ੁਰੂ ਕਰਾਉਣੀ ਸੀ। ਅਤੇ ਘਰ ਦੇ ਉੱਪਰ ਸਾਡੇ ਦੋ ਕਮਰੇ ਸਨ, ਜਿੱਥੋਂ ਕਿ ਕੁਝ ਸਿੰਘਾਂ ਨੇ ਅਸੀਂ ਰਲ ਕੇ ਸੇਵਾ ਸ਼ੁਰੂ ਕੀਤੀ। ਇੱਕ ਕਮਰੇ ਦੇ ਵਿੱਚ ਆਪ ਅਸੀਂ ਚਾਰ ਪੰਜ ਸਿੰਘ ਗੁਰੂ ਸਾਹਿਬ ਦੀਆਂ ਪੋਥੀਆਂ ਰੱਖੀਆਂ, ਇੱਕ ਸਥਾਨ ਬਣਾਇਆ ਅਤੇ ਇੱਕ ਕਮਰੇ ਦੇ ਵਿੱਚ ਬੱਚਿਆਂ ਨੂੰ ਲਿਆ ਕੇ ਰੱਖਣਾ ਸ਼ੁਰੂ ਕੀਤਾ। ਉਹਨਾਂ ਨੂੰ ਰੋਟੀ ਪਾਣੀ ਦੇਣਾ, Gurbani ਦੀ ਸੰਥਿਆ ਦੇਣੀ, ਜਿੰਨਾ ਕੁ ਗਿਆਨ ਸੱਚੇ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਉਹ ਗਿਆਨ ਉਹਨਾਂ ਨੂੰ ਦੇ ਕੇ ਕੋਸ਼ਿਸ਼ ਕਰਨੀ ਵੀ ਇਹ ਚੰਗੇ ਰਾਹ 'ਤੇ ਆ ਜਾਣ। ਹੌਲੀ ਹੌਲੀ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਬੱਚੇ ਆਉਣੇ ਸ਼ੁਰੂ ਹੋਏ। ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗਣ ਲੱਗਿਆ ਕਿ ਇੱਦਾਂ Gurbani ਦੇ ਨਾਲ ਨਸ਼ਾ ਛੁਡਾਇਆ ਜਾ ਰਿਹਾ।
ਕਾਫੀ ਸੰਗਤ ਨੇ, ਕਾਫੀ ਲੋਕਾਂ ਨੇ ਸਾਥ ਵੀ ਦਿੱਤਾ, ਪਰ ਉਸ ਵੇਲੇ ਲੋਕਾਂ ਨੇ ਚੰਗਾ ਅਤੇ ਬੁਰਾ ਪੱਖ ਦੋਨੇ ਹੀ ਹੁੰਦੇ ਨੇ। ਲੋਕਾਂ ਨੇ ਮਜ਼ਾਕ ਵੀ ਉਡਾਇਆ ਕਿ ਦੋ ਕਮਰਿਆਂ ਦੇ ਵਿੱਚ ਬਹਿ ਕੇ ਕਿਸੇ ਦੀ ਜ਼ਿੰਦਗੀ ਨਹੀਂ ਬਦਲੀ ਜਾਈ ਜਾ ਸਕਦੀ ਜਾਂ ਨਸ਼ੇ ਨਹੀਂ ਛੁਡਾ ਹੋਣੇ, ਇੱਦਾਂ ਨਾ ਕੋਈ ਨਸ਼ਾ ਛੱਡਦਾ। ਪਰ ਸੱਚੇ ਪਾਤਸ਼ਾਹ ਦੇ ਅੱਗੇ ਇੱਕੋ ਹੀ ਅਰਦਾਸ ਹੁੰਦੀ ਸੀ ਕਿ ਪਾਤਸ਼ਾਹ, ਅਸੀਂ ਇਹ ਸੇਵਾ ਕਾਰਜ ਸੋਚ ਕੇ ਨਹੀਂ ਸ਼ੁਰੂ ਕੀਤਾ। ਅਤੇ ਸੱਚ ਜਾਣਿਓ, ਅੱਜ ਜਿੱਥੇ ਸੱਚੇ ਪਾਤਸ਼ਾਹ ਲੈ ਕੇ ਆਏ ਨੇ, ਉਦੋਂ ਇਹ ਸੋਚ ਨਹੀਂ ਸੀ ਕਿ ਅਸੀਂ ਇੱਥੇ ਤੱਕ ਆਵਾਂਗੇ। ਅਤੇ ਮੈਂ ਬਹੁਤਾ ਵਿਸਥਾਰ 'ਚ ਨਾ ਜਾਵਾਂ, ਹੌਲੀ ਹੌਲੀ ਚੱਲਦਿਆਂ ਚੱਲਦਿਆਂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਉਹ ਦੋ ਕਮਰਿਆਂ ਤੋਂ ਇੱਕ ਹੋਰ ਘਰ ਲਿਆ, ਕਿਉਂਕਿ ਬੱਚੇ ਲੋਕ ਜ਼ਿਆਦਾ ਆਉਣ ਲੱਗ ਪਏ ਸਨ ਅਤੇ ਜਗ੍ਹਾ ਛੋਟੀ ਹੁੰਦੀ ਗਈ, ਬੱਚੇ ਨੌਜਵਾਨ ਵੱਧਦੇ ਗਏ। ਇਸੇ ਤਰ੍ਹਾਂ ਹੌਲੀ ਹੌਲੀ ਚੱਲਦਿਆਂ ਚੱਲਦਿਆਂ ਅੱਜ ਸੱਤ ਅੱਠ ਸਾਲ ਬਾਅਦ ਸੱਚੇ ਪਾਤਸ਼ਾਹ ਸਾਨੂੰ ਇਸ ਅਸਥਾਨ 'ਤੇ ਮਾਤਾ ਗੁਜਰ ਕੌਰ ਜੀ ਪਿੰਡ ਮੱਝ ਫੱਗੂ ਵਾਲੇ ਇੱਥੇ ਲੈ ਕੇ ਆਏ ਨੇ। ਇਹ ਟਰਸਟ ਜੋ Gurudwara Sahib ਚੱਲ ਰਿਹਾ, ਭਾਈ ਸੰਤੋਖ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ ਅਤੇ ਭਾਈ ਮਨਮੋਹਨ ਸਿੰਘ ਆਦਿ, ਉਹਨਾਂ ਨੇ ਜੋ ਸੇਵਾ ਕੀਤੀ, ਇਸ ਅਸਥਾਨ ਨੂੰ ਸੇਵਾ ਲਈ ਬਣਾਇਆ।
ਸੰਗਤ ਜੀ, Waheguru Ji ਕਾ ਖਾਲਸਾ, Waheguru Ji ਕੀ ਫਤਿਹ। ਨੀਤੀਵਾਨ ਲਿਖਦਾ, ਬੁਰਿਆਂ ਨਾਲ ਬੁਰਿਆਈ ਕਰਨੀ ਮਾਫ ਕਰਨ ਕਈ ਸਿਆਣੇ, ਬੁਰਿਆਂ ਨਾਲ ਵੀ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਸਿਧਾਂਤ ਨੂੰ ਅੱਗੇ ਲਿਜਾਂਦਿਆਂ ਹੋਇਆਂ, ਜੋ ਕਿ ਆਪ ਜੀ ਨੇ ਸਤਿਕਾਰਯੋਗ ਮਹਾਂਪੁਰਖ ਬਾਬਾ ਗਗਨਦੀਪ ਸਿੰਘ ਜੀ ਉਹਨਾਂ ਪਾਸੋਂ, ਔਰ ਇਹ ਸਾਰਾ ਕੁਝ ਤੁਸੀਂ ਵੇਖਿਆ, ਵਿਦਿਆਲੇ ਦੇ ਵਿੱਚ ਬੱਚਿਆਂ ਨੂੰ ਸੰਥਿਆ ਕਰਵਾਈ ਜਾਂਦੀ ਹੈ, ਗੱਤਕਾ ਸਿਖਾਇਆ ਜਾਂਦਾ, ਕੀਰਤਨ ਸਿਖਵਾਇਆ ਜਾਂਦਾ ਔਰ ਨਿਰੋਲ Gurbani ਨਾਲ ਜੋੜਿਆ ਜਾਂਦਾ ਔਰ ਨਿਰੋਲ ਗੁਰਮਤਿ ਦਾ ਜੋ ਸਿੱਖਿਆ ਵਾ ਉਹ ਬੱਚਿਆਂ ਤੱਕ, ਨੌਜਵਾਨਾਂ ਤੱਕ ਪਹੁੰਚਾਈ ਜਾਂਦੀ ਆ, ਨਸ਼ਿਆਂ ਤੋਂ ਦੂਰ ਕੀਤਾ ਜਾਂਦਾ। ਜਿੱਦਾਂ ਬਾਬਾ ਜੀ ਨੇ ਦੱਸਿਆ ਵੀ ਇਹ ਸਾਰਾ ਸਿਸਟਮ ਆ ਜਿਹੜਾ ਨਿਸ਼ਕਾਮ, ਕਿਉਂਕਿ ਕਾਫੀ ਜਿਹੜੇ ਸਾਡੇ ਭੈਣ ਭਰਾ ਬੱਚਿਆਂ ਨੂੰ ਵਿਦਿਆਲੇ 'ਚ ਛੱਡਣਾ ਚਾਹੁੰਦੇ ਆ, ਪਰ ਉਹ ਇਸ ਗੱਲ ਤੋਂ ਡਰ ਜਾਂਦੇ ਆ ਵੀ ਉੱਥੇ ਫੀਸ ਬੜੀ ਜ਼ਿਆਦਾ ਭਰਨੀ ਪੈਣੀ ਆ, ਕਿਉਂਕਿ ਕੇਂਦਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪੈਸਾ ਉਹ ਲਿਆ ਜਾਂਦਾ ਵਾ। ਪਰ ਜੋ ਇਹ Nasha Mukti Gurmat Vidyalaya Ludhiana ਵਾ, ਇੱਥੇ ਕਿਸੇ ਵੀ ਬੱਚੇ ਤੋਂ ਜ਼ਿਆਦਾ ਪੈਸੇ ਨਹੀਂ ਲਏ ਜਾਂਦੇ, ਉਹਦੀ ਆਰਥਿਕ ਪੱਖ ਦੇਖ ਕੇ ਪੈਸਾ ਲਿਆ ਜਾਂਦਾ, ਪਰ ਕਿਸ ਪਿਛਲੇ ਸਮੇਂ ਤੋਂ ਮਹਾਂਪੁਰਖਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ, ਕਿਉਂਕਿ ਆਪਾਂ ਵੇਖਿਆ ਵੀ ਕਾਫੀ Punjab ਦੇ ਵਿੱਚ ਜਿਹੜੀਆਂ ਨਸ਼ੇ ਦੇ ਨਾਲ, ਚਿੱਟੇ ਦੇ ਨਾਲ ਮੌਤਾਂ ਹੋਈਆਂ, ਉਹਨਾਂ ਨੂੰ ਵੇਖਦਿਆਂ ਹੋਇਆਂ ਮਹਾਂਪੁਰਖਾਂ ਵੱਲੋਂ ਜਿਹੜਾ ਇਹ ਸਾਰਾ ਸਿਸਟਮ ਆ ਨਿਸ਼ਕਾਮ ਕੀਤਾ ਗਿਆ ਵਾ। ਅਤੇ ਤੁਸੀਂ ਆ ਕੇ Gurmat Vidyalaya 'ਚ ਬੱਚਿਆਂ ਨੂੰ ਮਿਲ ਵੀ ਸਕਦੇ ਹੋ, ਮਹਾਂਪੁਰਖਾਂ ਨਾਲ ਮਿਲ ਕੇ ਇਸ ਵਿਸ਼ੇ 'ਤੇ ਗੱਲ ਵੀ ਕਰ ਸਕਦੇ ਹੋ। ਔਰ ਜੇ ਤੁਹਾਨੂੰ ਕੋਈ ਲੱਗਦਾ ਤੁਹਾਡੀ ਰਿਸ਼ਤੇਦਾਰੀ 'ਚ ਕੋਈ ਨੌਜਵਾਨ ਜਾਂ ਕੋਈ ਵੀਰ ਭਰਾ ਸਾਡਾ ਨਸ਼ਾ ਕਰਦਾ, ਤੇ ਉਹਨੂੰ ਲਿਆ ਕੇ ਤੁਸੀਂ ਗੁਰਮਤਿ ਨਸ਼ਾ ਛਡਾਊ Gurmat Vidyalaya ਲੁਧਿਆਣੇ ਛੱਡ ਕੇ ਉਹਦੀ ਜ਼ਿੰਦਗੀ ਨੂੰ ਬਚਾ ਸਕਦੇ ਹੋ। ਕਿਉਂਕਿ ਮੈਂ ਪਹਿਲਾਂ ਵੀ ਕਿਹਾ ਵੀ ਬੁਰਿਆਂ ਨਾਲ ਬੁਰਿਆਈ ਕਰਨੀ ਮਾਫ ਕਰਨ ਕਈ ਸਿਆਣੇ, ਬੁਰਿਆਂ ਨਾਲ ਵੀ ਨੇਕੀ ਕਰਨੀ ਇਹ ਗੁਰੂ ਨਾਨਕ ਜਾਣੇ। ਗੁਰੂ ਨਾਨਕ ਦੇ ਘਰ ਦਾ ਇਹ ਸਿਧਾਂਤ ਆ ਡਿੱਗੇ ਹੋਏ ਨੂੰ ਚੁੱਕਣਾ, ਕਿਉਂਕਿ ਨੀਤੀ ਬਾਣੀ ਵੀ ਕਹਿੰਦਾ ਕਦੇ ਕਿਸੇ ਰੋਂਦੇ ਨੂੰ ਹਸਾਇਆ ਹੀ ਤੇ ਦੱਸ ਖਾਂ, ਕਦੇ ਕਿਸੇ ਡਿੱਗੇ ਨੂੰ ਉਠਾਇਆ ਹੀ ਤੇ ਦੱਸ ਖਾਂ, ਪਾਟਾ ਹੋਇਆ ਜ਼ਖਮ ਜੇ ਕਦੇ ਵੀ ਨਹੀਂ ਸੀਤਾ, ਐਵੇਂ ਮਾਲਾ ਫੇਰੀ ਤੂੰ ਤੇ ਕੱਖ ਵੀ ਨਹੀਂ ਕੀਤਾ। ਨਿਤਨੇਮ ਦੀ, ਬੰਦਗੀ ਦੀ, ਸਿਮਰਨ ਦੀ ਬਹੁਤ ਜ਼ਿਆਦਾ ਲੋੜ ਆ, ਪਰ ਗਰਾਊਂਡ 'ਤੇ ਆ ਕੇ ਇਹ ਕਾਰਜ ਕਰਨੇ ਵੀ ਅਤੀ ਜ਼ਰੂਰੀ ਹੋ ਗਏ ਆ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਿੱਥੇ ਵੀ ਤੁਹਾਨੂੰ ਕੋਈ ਲੱਗਦਾ ਵੀ ਨੌਜਵਾਨ ਨਸ਼ਾ ਕਰਦਾ ਪਿਆ, ਨਸ਼ੇ ਦੀ ਦਲਦਲ ਵਿੱਚ ਧੱਸ ਰਿਹਾ ਵਾ, ਤੁਸੀਂ ਆ ਕੇ ਇੱਥੇ ਮਿਲ ਸਕਦੇ ਹੋ।
Waheguru Ji ਕਾ ਖਾਲਸਾ, Waheguru Ji ਕੀ ਫਤਿਹ। ਵੀਰ ਜੀ, ਮੈਂ ਨਸ਼ੇ ਕਰਦਾ ਸੀਗਾ ਜੀ, ਬੀੜੀ ਸਿਗਰਟ ਮਤਲਬ ਅਤੇ ਫਲੂਇਡ ਪੀਂਦਾ ਸੀਗਾ ਜੀ, ਅਤੇ ਮੈਂ ਬਹੁਤ ਨਸ਼ੇ 'ਚ ਮਤਲਬ ਦਿਮਾਗ ਮੇਰਾ ਖਰਾਬ ਹੋ ਗਿਆ ਸੀ, ਮਤਲਬ ਜੀ ਬਹੁਤ ਨਸ਼ਾ ਕਰਨ ਲੱਗ ਗਿਆ ਸੀਗਾ ਜੀ ਮੈਂ। ਅਤੇ ਮੈਂ ਲੁਧਿਆਣੇ ਨਾਨਕ ਨਗਰ ਪੰਦਰਾਂ ਨੰਬਰ ਗਲੀ ਕਾਰਾਵਾਰਾ ਚੌਂਕ ਰਵਿਦਾਸ ਗੁਰਦੁਆਰੇ ਕੋਲ ਰਹਿੰਦਾ ਜੀ। ਅਤੇ ਮੇਰੇ ਘਰ ਦੇ ਮੈਨੂੰ ਪਹਿਲਾਂ ਸੈਂਟਰ ਚੁਕਾਉਣ ਲੱਗੇ ਸੀਗੇ ਜੀ, ਅਤੇ ਮੈਨੂੰ ਵਿਦਿਆਲੇ ਭੇਜਤਾ ਜੀ, ਕਹਿੰਦੇ ਤੈਨੂੰ ਵਿਦਿਆਲੇ ਛੱਡ ਕੇ ਆਉਣਾ ਵਾ। ਮੈਨੂੰ ਵਿਦਿਆਲੇ ਭੇਜਿਆ ਜੀ। ਇੱਥੇ ਮੈਨੂੰ ਪਹਿਲਾਂ ਪਹਿਲਾਂ ਮਹਿਸੂਸ ਹੁੰਦਾ ਸੀ ਵੀ ਨਹੀਂ, ਇਹ ਆਪਣੇ ਨਹੀਂ ਹੈਗੇ, ਫਲਾਣਾ ਇਹ ਉਹ। ਅਤੇ ਵੀਰ ਜੀ, ਜਦੋਂ ਮੈਂ ਇਹਨਾਂ ਦੇ ਵਿੱਚ ਰਲ ਗਿਆ ਤਾਂ ਮੈਨੂੰ ਇਹ ਲੱਗਿਆ ਨਹੀਂ ਜੀ, ਇਹੀ ਆਪਣੇ ਸਾਰਾ ਕੁਛ ਨੇ ਜੀ। ਅਤੇ ਇੱਥੇ ਤਿੰਨ ਟਾਈਮ ਦਵਾਈ ਮਿਲਦੀ ਆ, ਮਤਲਬ ਜੀ ਜਦੋਂ ਮਤਲਬ ਦਵਾਈ ਦੀ ਲੋੜ ਹੁੰਦੀ ਜੀ, ਉਦੋਂ ਬਸ ਕਹਿ ਦਈਦਾ ਜੀ ਵੀ ਦਵਾਈ ਚਾਹੀਦੀ ਹੈ ਜੀ, ਇਹ ਪ੍ਰੋਬਲਮ ਆ, ਉਦੋਂ ਬਾਬਾ ਜੀ ਆ ਜਾਂਦੇ ਨੇ ਜੀ।
ਵੀਰ ਜੀ, ਮੇਰਾ ਨਾਮ ਸ਼ੇਖਰ ਮਹਿਰਾ ਜੀ, ਮੈਂ ਇੱਕ ਹਿੰਦੂ ਪਰਿਵਾਰ ਤੋਂ ਬਿਲੋਂਗ ਕਰਦਾ। ਨਸ਼ੇ ਨੇ ਜੀ ਜ਼ਿੰਦਗੀ ਮੇਰੀ ਬਹੁਤ ਮਤਲਬ ਵੀ ਤਹਿਸ ਨਹਿਸ ਕਰਤੀ ਸੀਗੀ। ਮੈਂ ਹਾਂਗਕਾਂਗ ਤੋਂ ਆਇਆ, ਉੱਥੇ ਰਹਿੰਦਾ ਸੀ, ਬਹੁਤ ਵਧੀਆ ਲਾਈਫ ਸੀਗੀ। ਵਿਆਹ ਹੋਇਆ, ਮਹਾਰਾਜ ਸੱਚੇ ਪਾਤਸ਼ਾਹ ਨੇ ਬਹੁਤ ਸੁਣੀ, ਠੀਕ ਹੈ ਜੀ। ਕਿਸੇ ਵਜ੍ਹਾ ਕਰਕੇ ਮੈਂ ਖਰਾਬ ਹੋਇਆ, ਠੀਕ ਹੈ ਜੀ। ਉੱਥੇ ਸੁਸਾਇਟੀ ਗਲਤ ਮਿਲ ਗਈ ਜੀ, ਸੁਸਾਇਟੀ ਮਿਲ ਗਈ ਅਤੇ ਜੋ ਕੁਛ ਮੇਰਾ ਜੋ ਮੈਂ ਕੁਛ ਪਾਇਆ ਸੀ ਮਹਾਰਾਜ ਦੀ ਕਿਰਪਾ ਨਾਲ ਜੀ, ਸਭ ਕੁਝ ਮੇਰੇ ਤੋਂ ਦੂਰ ਹੁੰਦਾ ਚਲਾ ਗਿਆ ਹੌਲੀ ਹੌਲੀ। ਪੈਸਾ, ਮਾਂ ਬਾਪ, ਭੈਣ ਭਰਾ, ਵਾਈਫ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਜੀ ਉਰੇ ਆਏ ਹਾਂ, ਇੰਡੀਆ ਆਏ ਹਾਂ ਅਤੇ ਸਾਨੂੰ ਦੱਸਿਆ ਵਿਦਿਆਲਿਆ ਬਾਰੇ ਜੀ। ਸਾਡੇ ਮੇਰੇ ਵੱਡੇ ਬ੍ਰਦਰ ਜੀ ਨੂੰ ਬਾਬਾ ਜੀ ਬਾਰੇ ਦੱਸਿਆ ਵੀ ਇੱਥੇ ਨਸ਼ਾ ਛੁਡਾਉਂਦੇ ਨੇ।
ਇੱਕ ਮੈਂ ਜੀ ਇਹ ਕਹੂੰਗਾ ਜੀ, ਇਹ ਸੈਂਟਰ ਜਾਂ ਨਸ਼ਾ ਮੁਕਤੀ ਕੇਂਦਰ ਨਹੀਂ, ਇਹ ਗੁਰਮੁਖੀ ਵਿਦਿਆਲਿਆ ਜੀ, ਜਿੱਥੇ ਕਿ ਆਪਾਂ ਨੂੰ ਬਾਣੀ ਨਾਲ ਜੋੜਿਆ ਜਾਂਦਾ। ਤੁਸੀਂ ਮੰਨੋਗੇ ਜੀ, ਮੈਂ ਹਾਲਾਂਕਿ ਮੈਂ ਹਿੰਦੂ ਪਰਿਵਾਰ ਨਾਲ ਬਿਲੋਂਗ ਕਰਦਾ, ਕਦੀ ਮੈਂ ਬਾਣੀ ਨਹੀਂ ਸੀ ਪੜ੍ਹੀ, ਨਾ ਮੈਂ ਕਦੀ ਪਾਠ ਪੜ੍ਹਿਆ ਸੀਗਾ, ਠੀਕ ਹੈ ਜੀ। ਇੱਥੇ ਆਇਆ ਜੀ, ਇੰਨੇ ਪਿਆਰ ਨਾਲ ਮਤਲਬ ਵੀ ਬਾਬਾ ਜਸਵੀਰ ਸਿੰਘ ਜੀ ਅਤੇ ਬਾਬਾ ਗਗਨਦੀਪ ਸਿੰਘ ਇੰਨੇ ਪਿਆਰ ਨਾਲ ਰੱਖਦੇ ਨੇ, ਮਤਲਬ ਵੀ ਅਹਿਸਾਸ ਨਹੀਂ ਹੁੰਦਾ ਵੀ ਆਪਾਂ ਨੂੰ ਵੀ ਆਪਾਂ ਕਿੱਥੇ ਆਏ ਹਾਂ, ਵੀ ਆਪਾਂ ਘਰ ਵਾਲਾ ਮਾਹੌਲ ਆ ਜੀ ਉਰੇ। ਤੁਸੀਂ ਉੱਠਦੇ ਹੋ, ਤੁਹਾਨੂੰ ਬਿਮਾਰੀ ਜਾਂ ਤੁਹਾਨੂੰ ਕੋਈ ਬੁਖਾਰ ਚੜ੍ਹਦਾ, ਦਵਾਈ ਤੁਹਾਨੂੰ ਤਿੰਨ ਟਾਈਮ ਤੁਹਾਨੂੰ ਦਵਾਈ ਆਪਣੇ ਮਿਲਦੀ ਉਰੇ ਸਾਨੂੰ ਦਵਾਈ। ਅਤੇ ਕੋਈ ਤੁਹਾਨੂੰ ਪ੍ਰੋਬਲਮ ਆ ਮਾੜੀ ਮੋਟੀ ਹੋ, ਤੁਸੀਂ ਐਟ ਟਾਈਮ ਤੁਸੀਂ ਤੁਸੀਂ ਤਿੰਨ ਵਜੇ ਵੀ ਰਾਤ ਨੂੰ ਬਿਮਾਰ ਹੁੰਦੇ ਹੋ, ਤੁਹਾਨੂੰ ਤਿੰਨ ਵਜੇ ਵੀ ਤੁਹਾਨੂੰ ਦਵਾਈ ਮਿਲੂਗੀ ਉਰੇ। ਅਤੇ ਦੂਜੀ ਗੱਲ ਜੀ ਇਹ ਆ ਵੀ ਉਰੇ ਬਾਣੀ ਜੋੜਿਆ ਜਾਂਦਾ, ਬਹੁਤ ਪਿਆਰ ਸਤਿਕਾਰ ਨਾਲ ਜੀ ਸਾਨੂੰ ਸਮਝਾਇਆ ਪੜ੍ਹਾਇਆ ਜਾਂਦਾ। ਅਤੇ ਮੈਂ ਤਾਂ ਇਹੀ ਇਹੀ ਗੱਲ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਨਸ਼ੇ ਤੋਂ ਦੂਰ ਹੋ, ਨਸ਼ਾ ਬਹੁਤ ਮਾੜੀ ਚੀਜ਼ ਹੈ ਜੀ।
ਮੈਂ ਬਹੁਤ ਜ਼ਿਆਦਾ ਨਸ਼ਾ ਕਰਦਾ ਸੀ ਅਤੇ ਮੈਂ ਇੱਕ ਕਿਸਮ ਦਾ ਪਾਗਲ ਹੋ ਚੁੱਕਿਆ ਸੀਗਾ। ਮੈਂ ਕੰਧ 'ਚ ਸਿਰ ਮਾਰਦਾ ਸੀ, ਨਸਾਂ ਵੱਢਦਾ ਸੀ। ਤਾਂ ਮੈਨੂੰ ਮੇਰੇ ਘਰ ਦੇ ਪਾਗਲਖਾਨੇ ਛੱਡਣ ਚੱਲੇ ਸੀ, ਤਾਂ ਰਸਤੇ 'ਚ ਕਿਸੇ ਨੇ ਦੱਸ ਪਾਈ, ਕਹਿੰਦੇ ਵੀ ਉੱਥੇ ਛੱਡ ਦਿਓ, ਆਪਣੇ Gurmat Vidyalaya ਲੁਧਿਆਣੇ ਕੋਲ ਹੈ। ਅਤੇ ਮੈਂ ਇੱਥੇ ਆਇਆ, ਇੱਥੇ ਮੈਂ ਮੈਨੂੰ ਤਿੰਨ ਮਹੀਨੇ ਹੋਏ ਆਏ ਨੂੰ, ਮੇਰਾ ਸਾਰਾ ਪ੍ਰੀਪੇਅਰ ਹੋ ਗਿਆ, ਮੈਂ ਠੀਕ ਹੋ ਗਿਆ ਬਿਲਕੁਲ।
Waheguru Ji ਕਾ ਖਾਲਸਾ, Waheguru Ji ਕੀ ਫਤਿਹ। ਮੈਂ ਜੀ ਇਹ ਕਹਿਣਾ ਚਾਹੁੰਦਾ ਵਾਂ ਜੀ, ਮੈਂ ਬਹੁਤ ਚੰਗਾ ਕਿਸੇ ਟਾਈਮ ਇਨਸਾਨ ਸੀਗਾ ਅਤੇ ਮੈਂ ਪਲੇਅਰ ਵੀ ਬਹੁਤ ਵਧੀਆ ਸੀਗਾ ਜੀ ਕਬੱਡੀ ਦਾ, ਓਪਨ ਖੇਡਦਾ ਸੀਗਾ ਜੀ। ਹੌਲੀ ਹੌਲੀ ਮਾੜੀ ਸੰਗਤ 'ਚ ਪੈਣ ਕਰਕੇ ਮੈਂ ਨਸ਼ਿਆਂ 'ਚ ਪੈ ਗਿਆ। ਨਸ਼ਿਆਂ 'ਚ ਇੰਨਾ ਕੁ ਜ਼ਿਆਦਾ ਪੈ ਗਿਆ ਕਿ ਮੇਰੇ ਤੋਂ ਨਿਕਲ ਨਹੀਂ ਹੋਇਆ, ਨਿਕਲ ਨਹੀਂ ਹੋਇਆ ਜੀ। ਅਤੇ ਮੈਨੂੰ ਕਿਸੇ ਨੇ ਕਹੇ, ਮੇਰੇ ਸੱਜਣ ਮਿੱਤਰ ਨੇ ਕਿਹਾ ਵੀ ਉਹ ਵੀ ਇੱਥੇ ਰਹਿ ਕੇ ਗਏ ਨੇ, ਨ- ਨਸ਼ਾ ਛੱਡ ਕੇ ਗਏ ਨੇ। ਉਹ ਇੱਥੇ ਆਏ ਅਤੇ ਉਹਨਾਂ ਨੇ ਮੈਨੂੰ ਲੈ ਕੇ ਆਂਦਾ ਵੀ ਤੁਸੀਂ ਇੱਥੇ ਨਸ਼ਾ ਛੱਡ ਸਕਦੇ ਹੋ। ਅਸੀਂ ਇੱਥੇ ਜਦੋਂ ਆਏ, ਬਾਬਾ ਜੀ ਦੇ ਕੋਲ ਰਹੇ ਅਤੇ ਜਦੋਂ ਮੈਂ ਆਇਆ ਸੀਗਾ ਜੀ, ਮੈਂ ਬਹੁਤ ਮਾੜਾ ਸੀਗਾ। ਤੁਸੀਂ ਮੇਰੀ ਪਹਿਲੀ ਤਸਵੀਰ ਦੇਖੋ ਅਤੇ ਹੁਣ ਦੀ ਦੇਖੋ, ਬਹੁਤ ਜ਼ਿਆਦਾ ਫਰਕ ਆ। ਮੈਂ ਜਿੱਦਣ ਆਇਆ ਸੀਗਾ, ਮੇਰਾ ਸੱਠ ਕਿਲੋ ਵਜ਼ਨ ਸੀਗਾ ਜੀ, ਅਤੇ ਹੁਣ ਮੈਂ ਇੱਥੋਂ ਠੀਕ ਹੋ ਕੇ ਜਾ ਜਾ ਰਿਹਾ ਵਾਂ ਅਤੇ ਮੇਰਾ ਬਹੱਤਰ ਕਿਲੋ ਵਜ਼ਨ ਆ ਜੀ ਉਰੇ। ਅਤੇ ਮੈਂ ਨਸ਼ਾ ਛੱਡ ਕੇ ਬਹੁਤ ਖੁਸ਼ ਹਾਂ ਜੀ। ਮੈਂ ਇੱਕ ਦਿਨ ਲਈ ਸਿਰਫ ਘਰੇ ਗਿਆ, ਮੈਂ ਕੀ ਕਦੀ ਗੁਰਦੁਆਰੇ ਵੀ ਨਹੀਂ ਗਿਆ ਸੀ। ਹੁਣ ਇੱਥੇ ਆਣ ਕੇ ਬਾਬਾ ਜੀ ਨੇ ਮੈਨੂੰ ਆਪ ਕਿਹਾ ਵੀ ਇੰਨਾ ਵਧੀਆ ਤੁਸੀਂ ਪਾਠ ਕਰਦੇ ਹੋ। ਮੈਂ ਹੁਣ ਪਾਠ ਨਾਲ ਜੁੜ ਗਿਆ ਜੀ। ਅਤੇ ਹੁਣ ਮੈਂ ਇਹੀ ਚਾਹੁੰਦਾ ਜੀ, ਮੇਰਾ ਕਟਿੰਗ ਦਾ ਕੰਮ ਸੀਗਾ, ਕਟਿੰਗ ਦਾ ਕੰਮ ਮੈਂ ਛੱਡਤਾ ਜੀ। ਹੁਣ ਸਿਰਫ ਗੁਰੂ ਦੇ ਨਾਲ ਜੁੜ ਗਿਆ ਵਾਂ ਅਤੇ ਇਹਨਾਂ ਨਾਲ ਹੀ ਰਹੂੰਗਾ, ਗੁਰੂ ਜੀ ਦੇ ਨਾਲ ਹੀ।
Waheguru Ji ਕਾ ਖਾਲਸਾ, Waheguru Ji ਕੀ ਫਤਿਹ। ਮੈਂ ਜੀ ਈਸਾ ਨਗਰੀ ਦਾ ਰਹਿਣ ਵਾਲਾ, ਮੇਰਾ ਨਾਮ ਜੀ ਸਨੀ ਆ। ਮੈਂ ਜੀ ਚਿੱਟਾ ਲਾਣਾ ਸ਼ੁਰੂ ਕਰਤਾ ਸੀਗਾ ਜੀ। ਮੈਨੂੰ ਬਹੁਤ ਮੇਰੇ ਘਰ ਦੇ ਮੇਰੇ ਤੋਂ ਪਰੇਸ਼ਾਨ ਰਹਿਣਾ ਸ਼ੁਰੂ ਹੋ ਗਏ ਸੀ। ਮੈਂ ਘਰੋਂ ਬਾਹਰ ਅੱਧੀ ਅੱਧੀ ਰਾਤ ਨੂੰ ਘਰੇ ਨਹੀਂ ਵੜਦਾ ਸੀਗਾ ਜੀ। ਫਿਰ ਮੈਨੂੰ ਘਰਦਿਆਂ ਨੇ ਇੱਥੇ ਭੇਜਿਆ, ਮੈਨੂੰ ਬਹੁਤ ਪਿਆਰ ਮਿਲਿਆ ਸਾਰਿਆਂ ਦਾ, ਮੈਨੂੰ ਨਸ਼ਾ ਛੱਡਣ ਦਾ ਇੱਕ ਜ਼ਰੀਆ ਮਿਲਿਆ ਜੀ। ਹੁਣ ਜੀ ਇੱਥੇ ਮੈਂ ਆਇਆ ਹਾਂ, ਮੈਂ ਆਪਣੇ ਘਰਦਿਆਂ ਨੂੰ ਜਿੰਨ ਜਿੱਦਾਂ ਉਹਨਾਂ ਨੇ ਭੇਜਿਆ ਅਤੇ ਮੈਂ ਉਹਨਾਂ 'ਤੇ ਮੈਂ ਇੱਥੇ ਬਾ ਜਿੱਦਾਂ ਮੈਂ ਬਾਣੀ ਨਾਲ ਜੁੜਿਆ ਹਾਂ, ਮੈਂ ਅੱਗੇ ਵੀ ਹੁਣ ਨਸ਼ਾ ਛੱਡ ਕੇ ਦਿਖਾਊਂਗਾ ਉਹਨਾਂ 'ਤੇ।
ਉਹਨਾਂ ਨੂੰ ਨਸ਼ਾ ਛੱਡ ਕੇ ਦਿਖਾਊਂਗਾ।
ਮੈਂ ਮਲਕੀਤ ਸਿੰਘ ਜੀ, ਮੈਂ ਇੱਥੇ ਗੁਰੂ ਵਿਦਿਆਲੇ ਇੱਥੇ ਨਸ਼ਾ ਛੱਡਣ ਆਇਆ ਸੀਗਾ ਜੀ ਅਤੇ ਮੈਨੂੰ ਇੱਥੇ ਖਾਲਸਾ ਜੀ, ਆਪਣੇ ਜਸਵੀਰ ਸਿੰਘ ਖਾਲਸਾ ਜੀ ਅਤੇ ਗਗਨਦੀਪ ਬਾਬਾ ਜੀ ਖਾਲਸਾ ਜੀ ਨੇ, ਉਹਨਾਂ ਨੇ ਨਸ਼ਾ ਛਡਾਇਆ ਜੀ ਅਤੇ ਮੈਂ ਨਸ਼ਾ ਛੱਡ ਕੇ ਬਹੁਤ ਵਧੀਆ ਫੀਲ ਕਰਦਾ ਅਤੇ ਬਹੁਤ ਵਧੀਆ ਅੱਗੇ ਤੋਂ ਰਹਿਣ ਦੀ ਕੋਸ਼ਿਸ਼ ਕਰੂੰਗਾ ਅਤੇ ਵਧੀਆ ਰਹੂੰਗਾ ਜੀ ਅਤੇ ਅੰਮ੍ਰਿਤ ਛਕ ਕੇ ਆਪਣੀ ਨਾਲ ਬਾਣੀ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰੂੰਗਾ ਜੀ ਅਤੇ ਜੁੜ ਕੇ ਦਿਖਾਊਂਗਾ ਜੀ।
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ। ਮੈਂ ਮਲੇਰਕੋਟਲਾ ਦੇ ਨਜ਼ਦੀਕ ਪਿੰਡ ਪੰਜ ਗਰਾਈਆਂ ਦਾ ਰਹਿਣ ਵਾਲਾ ਜੀ ਅਤੇ ਮੈਂ ਫੌਜ ਦੇ ਵਿੱਚ ਭਰਤੀ ਹੋ ਗਿਆ ਸੀਗਾ ਜੀ। ਉੱਥੇ ਮੈਨੂੰ ਨਸ਼ੇ ਦੀ ਲਤ ਲੱਗ ਗਈ ਦਾਰੂ ਪੀਣ ਦੀ ਜੀ। ਸੋ ਮੈਥੋਂ ਛੁੱਟ ਨਹੀਂ ਸੀ ਰਹੀ। ਘਰ ਦੇ ਵੀ ਪਰੇਸ਼ਾਨ ਹੋ ਗਏ, ਦੁਖੀ ਹੋ ਗਏ, ਸਮਝਾ ਸਮਝਾ ਕੇ ਥੱਕ ਗਏ, ਮੈਂ ਨਹੀਂ ਹਟਿਆ ਜੀ। ਫਿਰ ਉਹਨਾਂ ਨੇ ਕਿਸੇ ਤਰੀਕੇ ਨਾਲ ਮੈਨੂੰ ਇਹ ਵਿਦਿਆਲਿਆ ਦਾ ਪਤਾ ਲੱਗਿਆ ਮੇਰੇ ਪਰਿਵਾਰ ਨੂੰ ਜੀ। ਉਹਨਾਂ ਨੇ ਇੱਥੇ ਗੱਲਬਾਤ ਕਰਕੇ ਮੈਨੂੰ ਇੱਥੇ ਛੱਡਿਆ ਜੀ। ਮੈਂ ਰਾਜ਼ੀ ਹੋ ਗਿਆ ਉਹਨਾਂ ਨਾਲ ਇੱਥੇ ਆਉਣ ਵਾਸਤੇ ਅਤੇ ਹੁਣ ਮੈਨੂੰ ਤਿੰਨ ਚਾਰ ਮਹੀਨੇ ਹੋ ਗਏ ਜੀ ਇੱਥੇ ਆਏ ਨੂੰ ਅਤੇ ਮੈਂ ਬਹੁਤ ਸ਼ਾਂਤੀ 'ਚ ਰਹਿਣਾ, ਨੀਂਦ ਵੀ ਬਹੁਤ ਵਧੀਆ ਆਉਂਦੀ ਹੈ, ਬਾਕੀ ਦਵਾਈ ਬੂਟੀ ਵੀ ਵਧੀਆ ਮਿਲਦੀ ਹੈ ਜੀ। ਇੱਥੇ ਰਹਿਣ ਸਹਿਣ ਦਾ ਵਧੀਆ ਪ੍ਰਬੰਧ ਹੈਗਾ, ਬਾਕੀ ਖਾਣੇ ਪੀਣ ਦਾ ਬਹੁਤ ਸੋਹਣਾ ਪ੍ਰਬੰਧ ਹੈਗਾ ਜੀ। ਮੈਂ ਇੱਥੇ ਖੁਸ਼ ਹਾਂ ਜੀ। ਹੁਣ ਮੈਨੂੰ ਉਹ ਨਸ਼ੇ ਦੀ ਯਾਦ ਹੀ ਨਹੀਂ ਆਉਂਦੀ ਜੀ, ਜਿਹੜਾ ਪਹਿਲਾਂ ਮੈਂ ਜਿਹਦੇ ਤੋਂ ਬਿਨਾਂ ਰਹਿ ਨਹੀਂ ਸੀ ਸਕਦਾ ਜੀ।
Waheguru Ji ਕਾ ਖਾਲਸਾ, Waheguru Ji ਕੀ ਫਤਿਹ। ਭਾਈ ਸਾਹਿਬ, ਮੇਰਾ ਨਾਮ ਭਾਈ ਜਸਵੀਰ ਸਿੰਘ ਆ। ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਇੱਥੇ ਸੇਵਾ ਕਰਦਾ ਆ ਰਿਹਾ ਹਾਂ। ਇਹ ਸੇਵਾ ਨਿਰੰਤਰ ਸੇਵਾ ਚੱਲਦੀ ਆ ਰਹੀ ਹੈ। ਮੈਂ ਮੇਰੀ ਜਿਹੜਾ ਇੱਥੇ ਮੁੱਖ ਕਾਰਜ ਹੈਗਾ, ਇਹ ਬੱਚਿਆਂ ਨੂੰ ਸਾਂਭਣਾ, ਉਹਨਾਂ ਦੀ ਦਵਾਈ ਬੂਟੀ ਦੇਖਣੀ, ਪ੍ਰਸ਼ਾਦੇ ਦੀ ਸੇਵਾ ਕਰਨੀ, ਬਾਹਰ ਬੱਚਿਆਂ ਦਾ ਧਿਆਨ ਰੱਖਣਾ, ਉਹਨਾਂ ਨਾਲ ਪਰਸਨਲੀ ਡੀਲ ਕਰਨਾ, ਪੇਰੈਂਟਸ ਨਾਲ ਗੱਲਬਾਤ ਕਰਨਾ, ਜਾਣੀ ਕੁੱਲ ਮਿਲਾ ਕੇ ਜੋ ਵੀ ਸੇਵਾ ਦਿੱਤੀ ਹੋਈ ਹੈ ਪਰਮਾਤਮਾ ਦੀ ਦੇਣ, ਮੈਂ ਸਾਰੀ ਨਿਭਾ ਰਿਹਾ ਜੀ ਇੱਥੇ। ਇਹ ਸੇਵਾ ਪਿਛਲੇ ਚਾਰ ਕੁ ਸਾਲਾਂ ਤੋਂ ਮੈਂ ਕਰਦਾ ਆ ਰਿਹਾ ਜੀ। ਮੇਰੀ ਵੀ ਜ਼ਿੰਦਗੀ ਪਹਿਲਾਂ ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਮੈਂ ਬਾਹਰ ਗਿਆ ਸੀਗਾ, ਕਿਸੇ ਕਾਰਨ ਕਰਕੇ ਉੱਥੇ ਮੇਰੀ ਨਹੀਂ ਸੈਟਿੰਗ ਆਈ ਤਾਂ ਮੈਂ ਵਾਪਸ ਇੰਡੀਆ ਆ ਗਿਆ ਜੀ। ਇੰਡੀਆ ਆ ਕੇ ਮੇਰੀ ਮੁਲਾਕਾਤ ਬਾਬਾ ਜੀ ਨਾਲ ਹੋਈ ਅਤੇ ਬਾਬਾ ਜੀ ਦਾ ਸੁਭਾਅ ਮੈਨੂੰ ਇੰਨਾ ਵਧੀਆ ਲੱਗਿਆ, ਮੈਂ ਕੁਛ ਟਾਈਮ ਬਾਬਾ ਜੀ ਦੇ ਨਾਲ ਬਤੀਤ ਕੀਤਾ। ਬਤੀਤ ਕਰਨ ਤੋਂ ਬਾਅਦ ਮੈਨੂੰ ਇੰਨਾ ਲੱਗਿਆ ਵੀ ਹੈ ਨਾ, ਜੋ ਪਰਮਾਤਮਾ ਨੇ ਮੇਰੇ 'ਚ ਟੈਲੈਂਟ ਦੱਸ ਹੈਗਾ ਵਾ ਜਾਂ ਜੋ ਬਾਬਾ ਜੀ ਨੂੰ ਨਜ਼ਰ ਆਇਆ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਤੋਂ ਸੇਵਾ ਲੈਣੀ ਚਾਹੁੰਦੇ ਹਾਂ। ਮੈਂ ਪੁੱਛਿਆ ਵੀ ਕੀ ਸੇਵਾ ਲੈਣਾ ਚਾਹੁੰਦੇ ਹੋ? ਤਾਂ ਉਹਨਾਂ ਨੇ ਦੱਸਿਆ ਵੀ ਇੱਦਾਂ ਦਾ ਚਾਹੀਦੇ ਆ ਜੋ ਆਪਣਾ ਸਾਰਾ ਕੁਝ ਵਾਰ ਕੇ ਇੱਥੇ ਆਪਣਾ ਟਾਈਮ ਦੇਵੇ। ਅਤੇ ਕੁਛ ਟਾਈਮ ਮੈਂ ਬਾਬਾ ਜੀ ਦੇ ਨਾਲ ਰਹਿ ਕੇ ਉਹਨਾਂ ਤੋਂ ਇੰਨਾ ਪ੍ਰਭਾਵਿਤ ਹੋ ਗਿਆ ਕਿ ਮੈਂ ਆਪਣੀ ਪਰਸਨਲ ਲਾਈਫ ਨੂੰ ਸਾਈਡ 'ਤੇ ਰੱਖ ਕੇ ਇੱਥੇ ਸੇਵਾ ਕਰਨੀ ਸ਼ੁਰੂ ਕਰਤੀ। ਥੋੜ੍ਹਾ ਥੋੜ੍ਹਾ ਫਰਕ ਪੈਂਦਾ ਗਿਆ, ਬਾਬਾ ਜੀ ਦੇ ਵਿਚਾਰਾਂ 'ਚ ਫਰਕ ਆਉਂਦਾ ਰਿਹਾ ਮੇਰੇ। ਉਸ ਤੋਂ ਬਾਅਦ ਮੈਂ ਇਹ ਸੇਵਾ ਲ ਲਗਾਤਾਰ ਹੀ ਕਰਦਾ ਆ ਰਿਹਾ ਜੀ।